Dhuri ਦੇ ਵਾਰਡ ਨੰਬਰ ਸਤਾਰਾਂ ਵੱਲੋਂ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਸਦਕਾ ਮਾਤਾ ਨੈਣਾ ਦੇਵੀ ਵਿਖੇ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ। ਇਹ ਭੰਡਾਰਾ ਇੱਕ ਹਫ਼ਤਾ ਚੱਲੇਗਾ, ਜੋ ਕਿ ਕੌਲਾਂ ਵਾਲਾ ਟੋਬਾ ਵਿਖੇ ਲਗਾਇਆ ਜਾ ਰਿਹਾ ਹੈ। ਇਸ ਮੌਕੇ ਵਾਰਡ ਨੰਬਰ ਸਤਾਰਾਂ ਦੇ ਵਸਨੀਕਾਂ ਨੇ ਦੱਸਿਆ ਕਿ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਪਹਿਲਾ ਵਿਸ਼ਾਲ ਭੰਡਾਰਾ ਹੈ, ਜਿਸ ਵਿੱਚ ਉਹ ਪੰਜ ਟਰੱਕ ਉੱਥੇ ਲੈ ਕੇ ਜਾ ਰਹੇ ਹਨ ਅਤੇ ਇੱਕ ਹਫ਼ਤਾ ਉਹਨਾਂ ਦਾ ਭੰਡਾਰਾ ਚੱਲੇਗਾ, ਜਿੱਥੇ ਕਿ ਸੇਵਾਦਾਰ ਦਿਨ ਰਾਤ ਆਉਣ ਵਾਲੀ ਸੰਗਤ ਦੀ ਸੇਵਾ ਕਰਨਗੇ।
ਵਾਰਡ ਨੰਬਰ ਸਤਾਰਾਂ ਅਤੇ ਪੂਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਪਹਿਲਾ ਵਿਸ਼ਾਲ ਭੰਡਾਰਾ ਮਾਤਾ ਨੈਣਾ ਦੀ ਅਪਾਰ ਕਿਰਪਾ ਦੇ ਨਾਲ, ਜੋ ਇਹ ਸਾਰੇ ਸ਼ਹਿਰ ਦਾ ਸਹਿਯੋਗ ਹੈ। ਵਾਰਡ ਨੰਬਰ ਸਤਾਰਾਂ ਸਾਰਾ ਸ਼ਹਿਰ ਨੇ ਰਲ ਕੇ ਭੰਡਾਰਾ ਚਲਾਇਆ। ਇਹ ਜਿਹੜਾ ਲੰਗਰ ਹੈ ਇਹ ਪੂਰਾ ਹੀ ਟਾਈਮ ਚੱਲੂਗਾ, ਅੱਠ ਤੋਂ ਬਾਅਦ ਇਹਦੀ ਸਮਾਪਤੀ ਕਰਨਗੇ ਤੇ ਇਹ ਮਾਤਾ ਦੀ ਅਪਾਰ ਕਿਰਪਾ ਨਾਲ ਵਾਰਡ ਨੰਬਰ ਸਤਾਰਾਂ ਅਤੇ ਸ਼ਹਿਰ ਦੇ ਸਹਿਯੋਗ ਨਾਲ ਇਹ ਲੰਗਰ ਦੀ ਕਿਰਪਾ ਹੋ ਰਹੀ ਹੈ।
ਵਾਰਡ ਨੰਬਰ ਸਤਾਰਾਂ ਦੇ ਯੂਥ ਕਲੱਬ ਇਹਨਾਂ ਨੇ ਮੁੰਡਿਆਂ ਨੇ ਬਣਾਇਆ, ਬੜਾ ਵੱਡਾ ਉਪਰਾਲਾ ਕਰਿਆ ਇਹਨਾਂ ਨੇ। ਮਾਤਾ ਦੇ ਇਹ ਪੰਜ ਗੱਡੀਆਂ ਨਾਲ ਹੁਮ ਹੁਮਾ ਕੇ ਜਾ ਰਹੇ ਨੇ। ਮਾਤਾ ਇਹਨਾਂ ਨੂੰ ਸ਼ਕਤੀ ਬਖਸ਼ੇ, ਅੱਗੇ ਨੂੰ ਵੀ ਇਹ ਇਹੋ ਜਿਹੇ ਵਧੀਆ ਕੰਮ ਕਰਦੇ ਰਹਿਣ। ਮਹਾਮਾਈ ਇਹਨਾਂ ਦੇ ਕਿਰਪਾ ਬਣਾਈ ਰੱਖੇ ਵਾਰਡ ਨੰਬਰ ਸਤਾਰਾਂ ਵਾਲਿਆਂ ਦੇ, ਸਾਰੇ ਸ਼ਹਿਰ ਨਿਵਾਸੀਆਂ ਦੇ।
ਸ਼ਹਿਰ ਦਾ ਸ਼ਹਿਰ ਦਾ ਵੀ ਬੜਾ ਸਹਿਯੋਗ ਹੈ ਜੀ।
ਸ਼ਹਿਰ ਦਾ ਵੀ ਇਹਨਾਂ ਨੂੰ ਸਹਿਯੋਗ ਹੈ, ਵਾਰਡ ਨੰਬਰ ਸਤਾਰਾਂ ਦਾ ਵੀ ਸਾਰਾ ਸਹਿਯੋਗ ਹੈ। ਇਹ ਰਲ ਕੇ ਇਹਨੂੰ ਜੱਥੇ ਨੂੰ ਲੈ ਕੇ ਚੱਲੇ ਨੇ, ਇਹਨਾਂ ਨੂੰ ਮਹਾਮਾਈ ਸ਼ਕਤੀ ਬਖਸ਼ੇ।
ਅਸੀਂ ਚਾਰ ਤੋਂ ਪੰਜ ਗੱਡੀਆਂ ਲੈ ਕੇ ਜਾ ਰਹੇ ਹਾਂ ਮਾਤਾ ਨੈਣਾ ਦੇਵੀ, ਝੱਜਰ ਪਿੰਡ, ਕੌਲਾਂ ਵਾਲਾ ਟੋਬਾ ਜੀ।
ਕਿੰਨੀਆਂ ਗੱਡੀਆਂ ਲੈ ਕੇ ਜਾਓਗੇ?
ਪੰਜ ਗੱਡੀਆਂ ਲੈ ਕੇ ਜਾ ਰਹੇ ਹਾਂ ਅੱਜ ਅਸੀਂ।
ਕਿੰਨਾ ਭੰਡਾਰਾ ਤੁਹਾਡਾ ਇਹ?
ਇਹ ਪਹਿਲਾ ਵਿਸ਼ਾਲ ਭੰਡਾਰਾ ਹੀ ਸਾਡਾ, ਜੋ ਜਨਤਾ ਦੀ ਸਹਿਯੋਗ ਨਾਲ ਅਸੀਂ ਲਾ ਰਹੇ ਹਾਂ ਜੀ।
ਹਾਂਜੀ, ਇਹ ਸੇਵਾ ਲੈ ਕੇ ਜਾ ਰਹੇ ਹਾਂ ਜੀ ਅਸੀਂ ਵਾਰਡ ਨੰਬਰ ਸਤਾਰਾਂ ਚੋਂ। ਸਾਰੀ ਮਾਰਕੀਟ ਬੜੇ ਸਹਿਯੋਗ ਨਾਲ, ਧੂਰੀ ਨਿਵਾਸੀਆਂ ਦੇ ਸਹਿਯੋਗ ਨਾਲ ਦੋ ਟਰੱਕ ਸਾਡੇ ਕੋਲ ਰਾਸ਼ਨ ਦੇ ਭਰੇ ਨੇ, ਸੁੱਕਾ ਸਿੱਧਾ ਸਿਲੰਡਰ ਵਗੈਰਾ ਤੇ ਪੱਚੀ ਤੀਹ ਸੇਵਾਦਾਰ ਜਿਹੜੇ ਮਤਲਬ ਉੱਥੇ ਹੀ ਰਹਿਣਗੇ। ਕੂਲਰ, ਪੱਖੇ ਵਗੈਰਾ, ਜਨਤਾ ਦਾ ਪੂਰਾ ਰਿਹਾਇਸ਼ ਦਾ ਪ੍ਰਬੰਧ ਉੱਥੇ ਹੋਊਗਾ ਜੀ। ਇਹ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਕੰਮ ਹੋ ਰਿਹਾ ਹੈ।
ਕਿੰਨੇ ਦਿਨ ਚੱਲੂਗਾ ਭੰਡਾਰਾ ਇਹ?
ਇਹ ਇੱਕ ਹਫ਼ਤਾ ਚੱਲੂਗਾ ਜੀ, ਅੱਠ ਨੂੰ ਖਤਮ ਹੋਊਗਾ ਜੀ।